ਹੋਰ ਵੀ ਸ਼ੇਰਾ?
ਵਧੀਆ ਚਾਚਾ, ਤੂੰ ਦੱਸ।
ਵਧੀਆ?
ਹਾਂ, ਵਧੀਆ।
ਚਲੋ ਚੰਗੀ ਗੱਲ ਹੈ।
ਕਰਤਾ ਬਿਜਾਈ ਦਾ ਕੰਮ ਸ਼ੁਰੂ ਹੋ ਗਿਆ?
ਹਾਂ, ਕਰਤਾ। ਆਪਾਂ ਨਾ ਬਿਜਾਈ ਨਹੀਂ ਸ਼ੁਰੂ ਕਰੀ ਆਪਾਂ।
ਹਾਂ।
ਆਪਾਂ ਮੰਨ ਕੇ ਚੱਲੋ ਵੀ ਇਹ ਗੱਠਾਂ ਮਰਵਾਈਆਂ ਸੀ, ਇੱਧਰ ਦਿਖਾ ਦੇ।
ਅੱਛਾ, ਹਾਂ।
ਵੱਡੀਆਂ ਗੱਠਾਂ, ਜਿਹੜੀ ਵੱਡੀ 5.5 ਕੁਆਂਟਲ ਦੀ ਹੈ, ਉਹ ਗੱਠਾਂ ਬਣਵਾਈਆਂ ਸੀ ਆਪਾਂ।
ਹਾਂ।
ਉਹ ਗੱਠਾਂ ਬਣਵਾ ਕੇ ਆ ਹੁਣ ਜਿਵੇਂ ਪਾਸੇ ਗੇੜਾ ਐ ਬਾਣ ਦੇ ਚਾਰ ਚੁਫੇਰੇ ਗੇੜਾ ਲਾ ਕੇ ਤੇ ਉਧਰ ਹੁਣ ਰੌਣੀ ਕਰੀ ਜਾਂਦੇ ਆਪਾਂ।
ਅੱਛਾ। ਹੂੰ।
ਉਧਰ ਪਾਣੀ ਚੱਲੀ ਜਾਂਦਾ, ਰੌਣੀ ਦਾ ਭਰ ਕੇ ਇਹਨੂੰ ਚੰਗੀ ਤਰ੍ਹਾਂ ਪਾਣੀ ਦਾ ਫੇਰ ਬੀਜਾਂਗੇ। ਐਤਕੀ ਥੋੜੀ ਜਿਹੀ ਬਈ ਸ਼ਿਕਾਇਤ ਆ ਰਹੀ ਹੈ ਵੀ ਟੈਂਪਰੇਚਰ ਥੋੜਾ ਜਿਹਾ ਜ਼ਿਆਦਾ ਹੈ।
ਅੱਛਾ।
ਇਸ ਕਰਕੇ ਨਾ ਵੀ ਉਦੋਂ ਜਦੋਂ ਕਣਕਾਂ ਆਪਣੀਆਂ ਭਗੋਲੇ ਤੇ ਹੁੰਦੀਆਂ ਨੇ, ਸਾਰੇ ਵੀਰ ਹੀ ਆਖੀ ਜਾਂਦੇ ਨੇ ਆਪਣੇ ਤੇ ਵੀ ਉਦੋਂ ਝਾੜ ਨਹੀਂ ਦਿੰਦੀਆਂ।
ਹੂੰ।
ਇਹਦਾ ਵੀ ਝੋਨੇ ਦਾ ਵੀ ਇੱਕ ਇਹੀ ਕਾਰਨ ਰਿਹਾ ਜਿਹੜਾ ਆਪਾਂ ਨੂੰ ਝਾੜ ਨਹੀਂ ਮਿਲਿਆ ਐਤਕੀ। ਇਹ ਪਰਮਾਤਮਾ ਦੀ ਤੁਸੀਂ ਉਹ ਨਾ ਸਮਝੋ, ਇਹ ਆਪਣੀ ਖੁਦ ਦੀ ਆਪਦੀ ਗਲਤੀ ਹੈ। ਇਹ ਆਪਦੀ ਗਲਤੀ ਆਏ ਆ ਬਈ, ਇਹ ਮੈਂ ਤੁਹਾਨੂੰ ਦੱਸ ਦਿੰਦਾ ਵੀ ਜਦੋਂ ਹੁਣ ਆਪਾਂ ਨੂੰ ਉਹਨਾਂ ਨੇ ਦਿਨ ਤਰੀਕ ਦੇਤੀ ਸਰਕਾਰ ਨੇ ਵੀ ਆਪਾਂ 10 ਤਰੀਕ ਨੂੰ ਝੋਨਾ ਲਾ ਸਕਦੇ ਹਾਂ, ਕਈਆਂ 'ਚ 8 ਨੂੰ ਲਵਾਇਆ, ਕਈਆਂ 'ਚ 2 ਨੂੰ ਲਵਾਇਆ। ਸਰਕਾਰ ਨੇ ਤਾਂ ਸਹੀ ਕਰਿਆ। ਹੁਣ ਵਾਤਾਵਰਨ ਵੀ ਦੇਖ ਲਓ ਤੁਸੀਂ, ਅੱਜ 26 27 ਤਰੀਕ ਹੋ ਗਈ ਅੱਜ ਵੀ ਕਿਸੇ ਨੇ ਅੱਗ ਨਹੀਂ ਲਾਈ। ਉਹ ਚੀਜ਼ ਤਾਂ ਚੱਲ ਗੱਲ ਬਣ ਗਈ ਵੀ ਲਾਂਗਾ ਸੁੱਕੀ ਜਾਂਦਾ, ਕੋਈ ਗੱਠਾਂ ਚਕਾਈ ਜਾਂਦਾ, ਟਾਈਮ ਮਿਲ ਗਿਆ ਜ਼ਿਮੀਂਦਾਰਾਂ ਨੂੰ 20 ਦਿਨਾਂ ਦਾ, ਤੇ ਕੋਈ ਵਿੱਚ ਵਾਹ ਕੇ ਰੌਣੀ ਕਰੀ ਜਾਂਦਾ। ਝਾੜ ਤੇ ਹੁਣ ਤੁਹਾਨੂੰ ਮੈਂ ਝਾੜ ਦੀ ਗੱਲ ਦੱਸਦਾ, ਜਿਹੜਾ ਝਾੜ ਕਿਉਂ ਨਹੀਂ ਹੋਇਆ। ਝਾੜ ਬਈ ਐ ਨਹੀਂ ਆਇਆ, ਜਿਹੜਾ 105 ਵੀ ਹੈ, ਜਿਹੜੇ ਹੁਣ ਆਪਾਂ ਨੂੰ ਮਾਨਤਾ ਪ੍ਰਾਪਤ ਬੀਜ ਦਿੱਤੇ ਹੋਏ ਨੇ ਇਹਨਾਂ ਨੇ, ਤੇ ਪੀਲੀ ਪੂਛਾ ਤਾਂ ਇਹਨਾਂ ਨੇ ਹੁਣ ਬੰਦ ਹੀ ਕਰਤੀ ਸੀ, ਹਨਾ। ਇਹ ਲੱਗਦੇ ਨੇ ਘੱਟੋ ਘੱਟ ਬਈ 30 ਤਰੀਕ ਨੂੰ ਵੀ ਇਹ ਝੋਨਾ 30 ਤਰੀਕ ਨੂੰ ਲੱਗਦਾ। ਜਿਹੜੀ 212 ਹੋਈ, 105 ਹੋਈ, 18 ਹੋਈ, ਇਹ ਸਾਰੀਆਂ ਵੈਰਾਈਟੀਆਂ ਨਾ ਪਛੇਤੀਆਂ ਨੇ ਥੋੜ੍ਹੀਆਂ। ਆਪਾਂ ਲਾਤੀਆਂ ਉਹੀ 10 ਤਰੀਕ ਨੂੰ ਚੱਕ ਕੇ। ਉਹ 10 ਤਰੀਕ ਨੂੰ ਵੀ ਲੱਗਣ ਕਾਰਨ ਝੋਨਾ ਇਹ ਹੁਣ ਇੱਥੇ ਆ ਕੇ ਵੀ ਸਟੇਜ ਤੇ ਆ ਗਿਆ, ਇਹ ਗਰਮੀ 'ਚ ਪੱਕ ਗਿਆ। ਗਰਮੀ 'ਚ ਪੱਕਣ ਕਾਰਨ ਇਹਦਾ ਝਾੜ ਘਟ ਗਿਆ। ਇਹੀ ਕੰਮ ਕਣਕ ਦਾ ਹੈ, ਜੇ ਆਪਾਂ 10 ਤਰੀਕ ਤੋਂ ਪਹਿਲਾਂ ਬੀਜਾਂਗੇ ਤਾਂ ਆਪਣੇ ਨਾਲ ਇਹ ਝੋਨੇ ਵਾਲਾ ਕੰਮ ਹੀ ਹੋਣਾ, ਉਹੀ 40 ਮਣੇ ਇੰਨੀ ਰਹਿੰਦੀ ਹੈ। ਉਹ ਸਾਰਿਆਂ ਨੂੰ ਬੇਨਤੀ ਹੈ ਵੀ ਰੌਣੀਆਂ ਕਰ ਕਰ ਬੀਜੋ। ਮੈਂ ਵੀ ਖੁਦ ਨੇ ਵੀ ਆਪ ਨੇ ਮੈਂ ਗੱਠਾਂ ਬਣਾਤੀਆਂ ਸੀ, ਰੌਣੀ ਮੈਂ ਕਰੀ ਬੈਠਾ ਸੀ ਖੜੇ ਝੋਨੇ 'ਚ ਵੀ ਆਪਾਂ ਕਣਕ ਬੀਜ ਦੇਣੀ ਆ ਫਟਾਫਟ। ਪਰ ਜਦੋਂ ਝੋਨੇ ਨੇ ਸਾਥ ਨਾ ਦਿੱਤਾ ਬਾਈ, ਆਪਾਂ ਤਾਂ ਉੱਥੇ ਹੀ ਹਥਿਆਰ ਛੱਡਤੇ ਵੀ ਆਪਣੇ ਨਾਲ ਝੋਨੇ ਵਾਲਾ ਕੰਮ ਹੀ ਹੋਊਗਾ ਕਣਕ ਵੇਲੇ ਵੀ। ਤੇ ਆਪਾਂ ਇਹਨੂੰ ਰੌਣੀ ਨੂੰ ਰਮਾ ਕੇ ਚੰਗੀ ਤਰ੍ਹਾਂ ਵਾਹਣ ਨੂੰ ਵੱਟਾਂ ਵੁੱਟਾਂ ਘੜ ਕੇ ਜਮਾਂ 10 ਤਰੀਕ ਨੂੰ ਬੀਜਾਂਗੇ ਬਾਈ। ਹੁਣ ਅੱਗੇ ਨਾਲੋਂ ਆਪਾਂ 15 ਦਿਨ ਲੇਟ ਬੀਜਾਂਗੇ। ਅੱਗੇ ਆਪਾਂ 25 ਤਰੀਕ ਨੂੰ ਕਣਕ ਬੀਜਣੀ ਸ਼ੁਰੂ ਕਰ ਦਿੰਦੇ, 4 ਦਿਨਾਂ 'ਚ ਆਪਾਂ ਬੀਜ ਕੇ ਪਰਾਂ ਹੋ ਜਾਂਦੇ ਸੀ, ਸੰਨ ਸੁੰਨ ਧੋ ਦਿੰਦੇ। ਪਰ ਨਹੀਂ, ਐਤਕੀ ਆਪਾਂ 10 ਤਰੀਕ ਨੂੰ ਬੀਜਣੀ ਹੈ। ਬੀਜ ਆਪਣਾ 303 ਲਾ ਲਾ, 187, 222, ਇਹ ਸਾਰੀਆਂ ਆਪਾਂ ਇਹ ਜਿੰਨੀਆਂ ਆਪਾਂ ਇਹਨਾਂ ਨੂੰ ਮਾੜਾ ਜਿਹਾ ਲੇਟ ਲੈ ਜਾਂਗੇ ਨਾ 10 ਤਰੀਕ ਤੱਕ, ਓਨੇ ਆਪਾਂ ਫਾਇਦੇਮੰਦ ਰਹਾਂਗੇ। ਅਕਤੂਬਰ ਕਹਿੰਦੇ ਲਾਸਟ ਵਾਲੇ ਦਿਨ ਤੇ ਨਵੰਬਰ ਦਾ ਪਹਿਲਾ ਹਫਤਾ ਕਹਿੰਦੇ ਹੁੰਦੇ ਨੇ ਵੀ ਚੰਗਾ ਹੁੰਦਾ ਬਿਜਾਈ ਵਾਸਤੇ। ਤੇ ਇਹੀ ਕਾਰਨ ਹੈ ਬਈ ਮੌਸਮ ਤੇ ਮੌਸਮ ਨੇ ਆਪਣਾ ਬਹੁਤ ਸਾਥ ਦਿੱਤਾ ਹੈ। ਮੌਸਮ ਨੂੰ ਆਪਾਂ ਗਿਲਾ ਸ਼ਿਕਵਾ ਨਾ ਦੇਈਏ। ਮੌਸਮ ਤਾਂ ਆਪਾਂ ਨੂੰ ਜਿਵੇਂ ਹੁਣ ਉਧਰ ਵੀਰਾਂ ਦੀਆਂ ਆਪਣੀਆਂ ਫਸਲਾਂ ਮਰ ਗਈਆਂ, ਚਲੋ ਤਾਂ ਮਰੀ ਗਈਆਂ, ਕਿਸੇ ਦੇ ਕਹਿਰ ਬਣ ਕੇ ਆਇਆ ਸੀ, ਸਾਰੇ ਨਹੀਂ ਕਿਸੇ ਦੇ ਹਨਾ, ਪਰ ਨਹੀਂ ਆਪਣਾ ਝੋਨਾ ਬਹੁਤ ਠੀਕ ਠਾਕ ਸੀ। ਬਸ ਕਾਰਨ ਇਹਦਾ ਇਹੀ ਬਣ ਗਿਆ ਜਿਹੜੀਆਂ ਅਗੇਤੀਆਂ ਪੱਕੀਆਂ, ਜਿਹੜੀਆਂ ਹੁਣ ਪਛੇਤੀਆਂ ਜਾਣਗੀਆਂ, ਮੰਨ ਲਾ ਵੀ 30 ਤਰੀਕ ਤੋਂ ਬਾਅਦ ਚ ਵੱਢੀਆਂ ਜਾਣਗੀਆਂ, ਉਹਨਾਂ ਦਾ ਰਿਜ਼ਲਟ ਤੁਸੀਂ ਦੇਖ ਲਿਓ ਆਪਣੇ ਆਪ, ਮੈਨੂੰ ਕਮੈਂਟ ਕਰਕੇ ਦੱਸ ਦਿਓ। ਉਹਨਾਂ ਦਾ ਰਿਜ਼ਲਟ ਆਪਣੇ ਨਾਲੋਂ ਜੇ 70 ਮਣੇ ਦਾ ਰਿਹਾ ਤਾਂ ਉਹਨਾਂ ਦਾ 80 ਦਾ ਰਹੂਗਾ। ਆਪਾਂ ਥੋੜ੍ਹੀ ਜਿਹੀ ਕਾਹਲ ਕਰ ਦਿੰਦੇ ਹਾਂ, ਜਿਵੇਂ ਹੁਣ ਆਪਾਂ ਨੂੰ ਸਰਕਾਰ ਨੇ ਕਹਿਤਾ ਵੀ 10 ਤਰੀਕ ਨੂੰ ਲਾ ਦਿਓ, ਆਪਾਂ 10 ਨੂੰ ਲਾਤੇ, ਉਹ ਬੀਜ ਸੀਗੇ ਲਾਉਣ ਵਾਲੇ ਸਾਰੇ 27 28 ਤਰੀਕ ਦੇ, 15 ਦਿਨ ਪਹਿਲਾਂ ਝੋਨਾ ਲੱਗ ਗਿਆ ਆਪਾਂ ਤੋਂ। ਪਰਾਲੀ ਦਾ ਤਾਂ ਹੱਲ ਹੋ ਗਿਆ, ਗੱਲ ਕਰ ਉਧਰ ਆਪਣਾ ਨੁਕਸਾਨ ਹੋ ਗਿਆ 15 ਮਣੇ ਦਾ ਹਰੇਕ ਦਾ, ਕਿਉਂ ਹਰੇਕ ਨੇ 80 85 90 ਨੂੰ ਲੈਤੀ ਹੋਈ ਸੀ ਵੀਰਾਂ ਨੇ, ਸਾਰਿਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਸੋ ਬਈ ਹੱਥ ਬੰਨ੍ਹ ਕੇ ਬੇਨਤੀ ਹੈ, ਜੇ ਵੀਡੀਓ ਚੰਗੀ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਵੀਰ ਬਣ ਕੇ ਵੀ ਇਹੀ ਗੱਲ ਹੋਈ ਹੈ ਸਾਰੇ ਭਰਾਵਾਂ ਨਾਲ ਕਿ ਮੈਂ ਗਲਤ ਹਾਂ ਜਾਂ ਕਿ ਤੁਸੀਂ ਸਹੀ ਹੋ। ਆਪਣੇ ਸਾਰਿਆਂ ਨਾਲ ਹੀ ਹੋਈ ਹੈ, ਸਾਰਿਆਂ ਦਾ 70 ਮਣੇ ਤੋਂ ਝੋਨਾ ਕਿਸੇ ਦਾ ਨਹੀਂ ਵਧਿਆ, ਥੱਲੇ ਆਏ ਨੇ 70 ਤੋਂ ਤਾਹਾਂ ਨਹੀਂ ਕੋਈ ਗਿਆ। ਸਾਡੇ ਤਾਂ ਪਹਿਲਾਂ ਹੀ 70 ਨਿਕਲਦਾ ਹੁੰਦਾ ਸੀ, ਸਾਡੇ ਗਾਹਾਂ ਥੋੜ੍ਹਾ ਜਿਹਾ 80 85 ਨਿਕਲਦਾ ਹੁੰਦਾ ਸੀ, ਉਹ ਵੀ 70 ਚ ਆ ਗਏ ਹੈਂ। ਤੇ ਥੋੜ੍ਹਾ ਜਿਹਾ ਆਪਣੇ 'ਚ ਗਲਤੀਆਂ ਹੋ ਜਾਂਦੀਆਂ ਨੇ। ਸੋ ਠੀਕ ਹੈ ਜੀ, ਹੱਥ ਬੰਨ੍ਹ ਕੇ ਬੇਨਤੀ ਹੈ ਸਾਰਿਆਂ ਨੂੰ, ਲਾਇਕ ਕਮੈਂਟ ਸ਼ੇਅਰ ਜ਼ਰੂਰ ਕਰਕੇ ਦੱਸ ਦਿਓ ਬਾਈ ਬਣ ਕੇ ਵੀ ਵੀਡੀਓ ਕਿੱਦਾਂ ਦੀ ਲੱਗੀ। ਤੇ ਆਪਾਂ ਬਲੌਗ ਬਣਾਉਂਦੇ ਰਹਿੰਦੇ ਹਾਂ Gail Mansa Wala. ਧੰਨਵਾਦ।